ਨਸ਼ਿਆਂ ਦੇ ਕਾਰੋਬਾਰ ਨੂੰ ਲੈ ਕੇ ਬਦਨਾਮ ਪੰਜਾਬ ਹਰਿਆਣਾ ਬਾਰਡਰ ਤੇ ਸਥਿਤ ਨਰਸਿੰਗ ਕਲੋਨੀ ਤੇ ਬਠਿੰਡਾ ਦੀ ਧੋਬੀਆਣਾ ਵਸਤੀ ਵਿਖੇ ਦਿਨ ਚੜ੍ਹਦੇ ਹੀ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਗਈ ਵੱਡੀ ਗਿਣਤੀ ਵਿੱਚ ਪੁਲਿਸ ਬਲ ਮੌਕੇ ਤੇ ਪਹੁੰਚਿਆ ਨਸ਼ਾ ਦੇ ਕਾਰੋਬਾਰ ਨਾਲ ਜੁੜੇ ਲੋਕਾਂ ਦੇ ਘਰਾਂ 'ਚ ਤਲਾਸ਼ੀ ਲਈ ਗਈ ਇਸ ਦੌਰਾਨ ਉਹਨਾਂ ਦੇ ਪਰਿਵਾਰਕ ਮੈਂਬਰਾਂ ਤੇ ਆਸ-ਪਾਸ ਦੇ ਲੋਕਾਂ ਕੋਲੋਂ ਪੁੱਛਗਿੱਛ ਕੀਤੀ ਗਈ ਇਸ ਤੋਂ ਇਲਾਵਾ ਉਹਨਾਂ ਵੱਲੋਂ ਅਜਿਹੀਆਂ ਪ੍ਰਾਪਰਟੀਆਂ ਨੂੰ ਵੀ ਨਿਸ਼ਾਨਦਾਹੀ ਕੀਤਾ ਗਿਆ ਜੋ ਕਿ ਨਸ਼ੇ ਦੇ ਕਾਰੋਬਾਰ ਨਾਲ ਬਣਾਈਆਂ ਗਈਆਂ ਹਨ ਇਹ ਤਲਾਸ਼ੀ ਮੁਹਿੰਮ ਐਸਐਸਪੀ ਬਠਿੰਡਾ ਹਰਮਨਵੀਰ ਸਿੰਘ ਗਿੱਲ ਦੀ ਅਗਵਾਈ ਹੇਠ ਕੀਤੀ ਗਈ। ਇਸ ਦੌਰਾਨ ਐਸਐਸਪੀ ਨੇ মিডিਆ ਨਾਲ ਗੱਲਬਾਤ ਵੀ ਕੀਤੀ। ਗੱਲਬਾਤ ਦੌਰਾਨ ਉਹਨਾਂ ਨੇ ਦੱਸਿਆ ਕਿ ਨਸ਼ਿਆਂ ਖਿਲਾਫ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਸ਼ਿਆਂ ਦੇ ਕਾਰੋਬਾਰ ਨਾਲ ਜੁੜੇ ਕਿਸੇ ਵੀ ਵਿਅਕਤੀ ਨੂੰ ਕਿਸੇ ਵੀ ਹਾਲਾਤ ਚ ਬਖਸ਼ਿਆ ਨਹੀਂ ਜਾਵੇਗਾ। ਉਸ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇਗਾ। ਇਸ ਦੌਰਾਨ ਉਹਨਾਂ ਨੇ ਹੋਰ ਕੀ ਕੀ ਜਾਣਕਾਰੀ ਦਿੱਤੀ ਆਓ ਇਕਵਲਸ ਹੁੰਦੇ ਆ। ਸਰ ਸਰਚ ਵੀਨ ਚਲਾਇਆ ਜਾ ਰਿਹਾ ਹੈ ਕੀ ਕਹਿਣਾ ਚਾਹੂਗਾ ਕਿ ਕੀ ਕੁਝ ਰਿਕਵਰ ਹੋਇਆ ਹੈ ਇ ਡਿਸਟ੍ਰਿਕਟ ਬਠਿੰਡੇ ਦੇ ਵਿੱਚ ਅਸੀਂ ਕਸੋ ਆਪਰੇਸ਼ਨ ਜਿਹੜਾ ਉਹ ਸਰਚ ਐਂਡ ਕਾਟਨ ਆਪਰੇਸ਼ਨ ਚਲਾ ਰਹੇ ਹਾਂ ਔਰ ਜਿੱਥੇ ਜਿੱਥੇ ਹੌਟ ਸਪots ਨੇ ਹੈਗੇ ਨੇ ਡਰੱਗਸ ਦੇ ਜਿੱਥੇ ਪਹਿਲਾਂ ਵੇਖਿਆ ਗਿਆ ਵੀ ਜਿੱਥੇ ਜ਼ਿਆਦਾ ਮਕਦਮੇ ਜਾਂ ਜ਼ਿਆਦੀਆਂ ਰਿਕਵਰੀਜ਼ ਹੋਈਆਂ ਨੇ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉੱਥੇ ਜਿਹੜੇ ਹੈ ਸਰਪ੍ਰਾਈਜ਼ ਚੈਕਿੰਗ ਕੀਤੀ ਜਾ ਰਹੀ ਹੈ ਸਾਰੇ ਘਰਾਂ ਦੀ ਦੁਕਾਨਾਂ ਦੀ ਮੱਲਿਆਂ ਦੀ ਔਰ ਇਹ ਇਥੇ ਜੰਨੀਆਂ ਵੀ ਰਿਕਵਰੀਸ ਹੋਣਗੀਆਂ ਉਹਦੇ ਵੱਖੋ ਵੱਖਰੇ ਪਰਚੇ ਦਰਜ ਕੀਤੇ ਜਾਣਗੇ ਔਰ ਉਹਦੀ ਇਨਵੈਸਟੀਗੇਸ਼ਨ ਤੋਂ ਬਾਅਦ ਜਿੱਥੇ ਪਾਇਆ ਗਿਆ ਵੀ ਇਹ ਡਰੱਗਸ ਦੇ ਗੰਦੇ ਪੈਸੇ ਦੇ ਨਾਲ ਕੋਈ ਜਾਇਦਾਦਾਂ ਬਣੀਆਂ ਤੇ ਉਹਨਾਂ ਨੂੰ ਫ੍ਰੀਜ਼ ਕੀਤਾ ਜਾਊਗਾ ਅੱਜ ਵੀ ਰਾਮਪੁਰਾ ਫੂਲ ਦੇ ਕਰੀਬ 30 ਲੱਖ ਦੀ ਪ੍ਰਾਪਰਟੀ ਜਿਹੜੀ ਆ 28 ਤੋਂ 30 ਲੱਖ ਦੇ ਦਰਮਿਆਨ ਹੈ ਆ ਜਿਹੜੀ ਪ੍ਰਾਪਰਟੀ ਫ੍ਰੀਜ਼ ਕੀਤੀ ਗਈ ਆ ਔਰ ਡੀਐਸਪੀ ਰਾਮਪੁਰਾ ਫੂਲ ਤੇ ਉਹਨਾਂ ਦੀ ਟੀਮ ਅੱਜ ਉਹਦੇ ਜਾ ਕੇ ਫ੍ਰੀਜ਼ਿੰਗ ਆਰਡਰ ਉਹਨਾਂ ਦੀਆਂ ਪ੍ਰਾਪਰਟੀਆਂ ਦੇ ਉੱਤੇ ਪੇਸਟ ਕਰਕੇ ਆਉਣਗੇ ਔਰ ਜੋ-ਜੋ ਇਸ ਅਭਿਆਨ ਦੇ ਵਿੱਚ ਜਿੰਨੀਆਂ ਵੀ ਸਾਡੇ ਕੋਲ ਇੱਥੇ ਇਹਨਾਂ ਦੇ ਗੱਡੀਆਂ ਜਾਂ ਸਕੂਟਰ ਮੋਟਰਸਾਈਕਲ ਇਹ ਸਾਰਿਆਂ ਨੂੰ ਰਾਉਂਡ ਅਪ ਕਰਕੇ ਤਸਦੀਕ ਕੀਤਾ ਜਾਊਗਾ ਵੀ ਵੈਦਰ ਉਹ ਬਿਲਕੁਲ ਸਹੀ ਨੇ ਜਾਂ ਉਹ ਜਿਹੜੇ ਹੈ ਆ ਉਹਨਾਂ ਦੇ ਕੋਈ ਜੇ ਕੋਈ ਉਹਨਾਂ 'ਚ ਲੱਗਾ ਵੀ ਕੋਈ ਚੋਰੀ ਦਾ ਜਾਂ ਕੋਈ ਨਜਾਇਜ਼ ਇਹੋ ਜਿਹਾ ਵਹੀਕਲ ਵੀ ਹੈਗਾ ਤੇ ਉਹਦੇ ਫਰਦਰ ਜਿਹੜੀ ਉਹ ਵੀ ਕਾਰਵਾਈ ਕਾਨੂੰਨ ਮੁਤਾਬਕ ਜਿਹੜੀ ਆ ਉਹਨਾਂ ਦੇ ਖਿਲਾਫ ਕੀਤੀ ਜਾਊਗੀ ਕਿੰਨੀਆਂ ਲੋਕੇਸ਼ਨਾਂ ਤੇ ਅੱਜ ਸੱਤ ਟੈਂਟ ਚਲਾਇਆ ਜਾ ਰਿਹਾ ਹੈ ਹੁਣ ਫਿਲਹਾਲ ਅਸੀਂ ਜਿਹੜੀ ਐਡ ਪ੍ਰੈਜ਼ੈਂਟ ਆ ਉਹ ਦੋ ਲੋਕੇਸ਼ਨਾਂ ਤੇ ਚੱਲ ਰਿਹਾ ਇਹ ਥੋਬੀਆਣਾ ਬਸਤੀ ਜਿਹੜਾ ਸ਼ਹਿਰ ਬਠਿੰਡੇ ਦੇ ਕੋਲ ਆ ਉੱਥੇ ਦੂਜਾ ਨਰਸਿੰਘ ਕਲੋਨੀ ਆ ਜਿਹੜੀ ਹਰਿਆਣਾ ਬਾਰਡਰ ਤੇ ਡੱਬ ਵਾਲੀ ਦੇ ਨੇੜੇ ਉੱਥੇ ਚੱਲ ਰਿਹਾ ਇੱਥੇ ਐਸਪੀ ਸਿਟੀ ਇਹਨੂੰ ਲੀਡ ਕਰ ਰਿਹਾ ਇਸ ਅਪਰੇਸ਼ਨ ਨੂੰ ਔਰ ਨਰਸਿੰਘ ਕਲੋਨੀ ਦੇ ਵਿੱਚ ਜਿਹੜਾ ਐਸਪੀ ਡੀ ਸਾਡੇ ਜਿਹੜੇ ਹੈ ਅਜੇ ਗਾਂਧੀ ਉਹ ਉਹਨੂੰ ਲੀਡ ਕਰ ਰਹੇ ਆ ਇਸ ਤੋਂ ਬਾਅਦ ਸਾਰਾ ਮੈਂ ਆ ਪਰਸਨਲੀ ਵੀ ਇਹਨੂੰ ਸੁਪਰਵਾਈਜ਼ ਕਰ ਰਿਹਾ ਔਰ ਇਹ ਸਰਚ ਅਭਿਆਨ ਜਿਹੜਾ ਹੈ ਖਤਮ ਹੋਣ ਤੋਂ ਬਾਅਦ ਅਸੀਂ ਹੋਰ ਦੋ ਜਿਹੜੇ ਸਪots ਹੈਗੇ ਆ ਉੱਥੇ ਵੀ ਜਿਹੜੇ ਨੈਕਸਟ ਜਿਹੜਾ ਉੱਥੇ ਸਰਚ ਕਰਾਂਗੇ ਐਸਪੀ ਸਾਹਿਬ ਕਿੰਨਾ ਕੋ ਫਰਕ ਪਿਆ ਤੁਹਾਡੇ ਆਉਣ ਤੋਂ ਬਾਅਦ ਤੁਹਾਨੂੰ ਲੱਗਦਾ ਹੋਵੇ ਕਿ ਵੀ ਆਪਣਾ ਨਸ਼ੇ ਤਸਕਰਾਂ ਦੇ ਉੱਪਰ ਕਿੰਨੇ ਪਰਸੈਂਟ ਤੁਸੀਂ ਜਿਹੜਾ ਹੁਣ ਤੱਕ ਰਿਕਵਰੀ ਜਾਂ ਕਿੰਨਾ ਪਰਸੈਂਟ ਤੁਸੀਂ ਜਿਹੜਾ ਵੇਖੋ ਸਾਡੇ ਵੱਲੋਂ ਇਹ ਤਾਂ ਮੈਂ ਨਹੀਂ ਕਹਿ ਸਕਦਾ ਤਾਂ ਤੁਸੀਂ ਦੱਸ ਸਕਦੇ ਜੇ ਵੀ ਫਰਕ ਪਿਆ ਕਿ ਨਹੀਂ ਪਿਆ ਲੇਕਿਨ ਸਾਡਾ ਪੂਰੀ ਜਿਹੜੀ ਹੈ ਤੰਦਈ ਦੇ ਨਾਲ ਮਤਲਬ ਅਸੀਂ ਇਹ ਮਤਲਬ ਇਹ ਮੈਂ ਗੱਲ ਸੌ ਨੀਮ ਨਾਲ ਕਹਿ ਸਕਦਾ ਵੀ ਜਿੱਥੇ ਵੀ ਸਾਨੂੰ ਪਤਾ ਲੱਗਦਾ ਕਿ ਕੋਈ ਇਹੋ ਜਿਹਾ ਬੰਦਾ ਜਾਂ ਇਹੋ ਜਿਹਾ ਕੋਈ ਵੀ ਥਾਂ ਜਿੱਥੇ ਸਾਨੂੰ ਲੱਗਦਾ ਵੀ ਡਰੱਗਸ ਰਿਲੇਟਿਡ ਕੋਈ ਵੀ ਕ੍ਰਾਈਮ ਹੋ ਰਿਹਾ ਅਦਰਵਾਈਜ਼ ਆਲਸੋ ਵੀ ਜਿਹੜਾ ਵੀ ਕ੍ਰਾਈਮ ਆ ਬਟ ਜਿੱਥੇ ਡਰੱਗਸ ਆ ਉੱਥੇ ਅਸੀਂ 100% ਜਿਹੜਾ ਹੈਗਾ ਉਹਨੂੰ ਡੈਂਟ ਪਾਉਣ ਦੀ ਕੋਸ਼ਿਸ਼ ਕਰਦੇ ਆਂ ਜਿੱਥੋਂ ਵੀ ਕਿਤੇ ਸਾਨੂੰ ਇਨਫੋਰਮੇਸ਼ਨ ਆਉਂਦੀ ਆਂ ਹਾਂ ਇਨਫੋਰਮੇਸ਼ਨ ਆ ਸਾਨੂੰ ਗਲਤ ਵੀ ਬਥੇਰੀਆਂ ਆਉਂਦੀਆਂ ਆ ਮ ਜਿੱਥੇ ਕਿਸੇ ਦੀ ਪਰਸਨਲ ਲੌਗਡਾਟ ਹੁੰਦੀ ਆ ਉਹ ਲੋਕ ਜਦੋਂ ਉਹਨਾਂ ਦਾ ਨਹੀਂ ਉਹ ਮਫਾਦ ਪੂਰਾ ਹੁੰਦਾ ਉਹ ਕਹਿ ਜਾਂਦੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਅਦਰਵਾਈਜ਼ ਜਿੱਥੇ ਸਹੀ ਤੇ ਜੈਨੂਇਨ ਇਨਫੋਰਮੇਸ਼ਨ ਹੁੰਦੀ ਆ ਸਾਡੇ ਸੋਰਸਰਾਂਹੀਂ ਜਾਂ ਸਾਡੀਆਂ ਆਪਦੀਆਂ ਪਰਸਨਲ ਏਜੰਸੀਸ ਰਾਹੀਂ ਅਸੀਂ ਪੂਰੀ ਸਖਤ ਤੋਂ ਸਖਤ ਕਾਰਵਾਈ ਬਿਨਾਂ ਦੇਰੀ ਉਹਦੇ ਤੇ ਕਰਦੇ ਸਰ ਇਹ ਏਰੀਆ ਹੱਬ ਬਨਿਆ ਜਾਂਦਾ ਕਈ ਵਾਰ ਸੱਤ ਸਬਿਆਨ ਹੋ ਚੁੱਕਾ ਪਰ ਇੱਥੇ ਨਸ਼ੀਲਾ ਕਾਰੋਬਾਰ ਰੋਕਣ ਦਾ ਨਾਮ ਨਹੀਂ ਲੈ ਰਿਹਾ ਹਾਲਾਂਕਿ ਤੁਸੀਂ ਕਈ ਵਾਰੇ ਸੀਲ ਵੀ ਕੀਤਾ ਹੈ ਇਲਾਕਾ ਜਿਹੜਾ ਹੈਗਾ ਆਪ ਉਹ ਪੁਲਿਸ ਕਰਾਰੀਆਂ ਉਹਨਾਂ ਲਗਾਤਾਰ ਛਾਪੇ ਮਾਰੀ ਜੀ ਤੇ ਕ੍ਰਾਈਮ ਬੜਾ ਹੈ ਕ੍ਰਾਈਮ ਬੜਾ ਹੈ ਜੀ ਵੇਖੋ ਜਿੱਥੇ ਵੀ ਸਾਨੂੰ ਇੱਥੇ ਹੁਣ ਕਾਫੀ ਇਸ ਚੀਜ਼ ਦਾ ਫਰਕ ਵੀ ਪਿਆ ਪਹਿਲਾਂ ਤੇ ਕਹੇ ਵੇਲੇ ਲਾਈਨਾਂ ਲਾ ਕੇ ਵੀ ਕਹਿੰਦੇ ਇੱਥੇ ਲਾਈਨਾਂ ਲੱਗ ਜਾਂਦੀਆਂ ਸੀ ਪਰ ਹੁਣ ਇਹੋ ਜੀ ਗੱਲ ਕੋਈ ਨਹੀਂ ਕਾਫੀ ਠੱਲ ਪਈ ਆ ਔਰ ਜਿੱਦਾਂ ਜਿੱਦਾਂ ਸਾਨੂੰ ਲੱਗਦਾ ਅਸੀਂ ਇਹਨੂੰ ਕਰੈਕ ਕਰਦੇ ਰਵਾਂਗੇ ਇਹ ਠੀਕ ਗੱਲ ਆ ਕੋਈ ਨਾ ਕੋਈ ਦੋ ਬੰਦੇ ਚਾਰ ਅਸੀਂ ਫੜ ਲੈਨੇ ਇੱਕ ਅੱਧਾ ਨਵਾਂ ਪੁੱਗਰ ਪੈਂਦਾ ਪਰ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਸਾਡੀ ਅੱਧੇ ਤੇ ਨਿਗਾਹ ਨਹੀਂ ਹੈਗੀ ਔਰ ਜਿੱਦਾਂ ਜਿੱਦਾਂ ਵੀ ਕੋਈ ਕ੍ਰਾਈਮ ਚੰਡਲਜ ਕਰੂਗਾ ਜੋ ਵੀ ਆਹੀ ਸੀ ਉਹਨਾਂ ਵੀ ਵਿਲ ਪੁਟ ਬਿਹਾਈਂਡ ਦੀ ਬਾਰ ਥੈਂਕ ਯੂ ਬਠਿੰਡਾ ਤੋਂ ਹਰਮਿੰਦਰ ਸਿੰਘ ਵਿਨਾਸ਼ਦੀ ਤੇਜ ਸੇਵਕ ਲਈ ਰਿਪੋਰਟ Thank you